ਬਹੁਤ ਵਧੀਆ ਦਵਾਈ ਆ, ਨਾ ਮੇਰੀਆਂ ਲੱਤਾਂ ਫੁੱਲਦੀਆਂ, ਵਧੀਆ ਆਰਾਮ ਦੀ ਰੋਟੀ ਖਾਣਾ। ਨਹੀਂ ਕਈ ਰੋਟੀ ਨੂੰ ਨਹੀਂ ਜੀ ਕਰਦਾ ਸੀ।
ਅੱਛਾ।
ਹਾਂਜੀ।
ਤੇ ਅ, ਕਦੋਂ, ਕਿੰਨੇ ਸਾਲ ਦੀ ਪ੍ਰੋਬਲਮ ਸੀ ਤੁਹਾਨੂੰ ਇਹ?
ਮੈਨੂੰ ਘੱਟ ਤੋਂ ਘੱਟ ਉਹ ਅੱਠ ਨੌਂ ਸਾਲ ਦੀ ਪ੍ਰੋਬਲਮ ਸੀ।
ਅੱਛਾ।
ਹਾਂ, ਕਈ ਵਾਰ ਤਾਂ ਡਾਕਟਰ ਕਹਿ ਦਿੰਦੇ ਸੀ ਵੀ ਤੈਨੂੰ ਬਹੁਤ ਖਤਰਾ ਹੈ, ਵੀ ਬੀਪੀ ਜ਼ਿਆਦਾ ਵੱਧ ਜਾਂਦਾ। ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਕੋਈ ਸਾਡੇ ਉੱਧਰੋਂ ਦਵਾਈ ਲੈ ਕੇ ਗਏ ਆ, ਉਹਨਾਂ ਨੇ ਦੱਸ ਪਾਈ ਵੀ ਉੱਥੇ ਬੂੰਦਾਂ ਦਿੰਦੇ ਆ। ਕਿ ਮੈਂ ਦੋ ਵੇਰਾਂ ਦਵਾਈ ਲਿਆ, ਦੋ ਵੇਰਾਂ ਦਵਾਈ ਦੇ ਨਾਲ ਮੈਨੂੰ ਬਹੁਤ ਵਧੀਆ ਫਰਕ ਪੈ ਗਿਆ। ਹਾਂ, ਵਧੀਆ ਕੰਮ ਵੀ ਕਰੀਦਾ, ਸਾਈਕਲ ਵੀ ਚਲਾਈਦਾ। ਜਦੋਂ ਸਾਈਕਲ ਚਲਾਉਂਦਾ ਸੀ ਉਦੋਂ ਐਂ ਲੱਗਦਾ ਵੀ ਦਿਲ ਨੂੰ ਵੀ ਸਾਲੇ ਚੱਕਰ ਨਾ ਆਉਣ ਮੈਨੂੰ। ਹਾਂਜੀ ਹਾਂਜੀ। ਤੇ ਹੁਣ ਕੰਮ ਨੂੰ ਵੀ ਜੀਅ ਕਰਦਾ, ਰੋਟੀ ਨੂੰ ਵੀ ਜੀਅ ਕਰਦਾ। ਨਹੀਂ ਕਿਸੇ ਚੀਜ਼ ਨੂੰ ਕਿਸੇ ਚੀਜ਼ ਨੂੰ ਜੀਅ ਨਹੀਂ ਕਰਦਾ ਸੀ ਵੀ ਮੈਂ ਜਾਂ ਖਾ ਲਾਂ ਜਾਂ ਨਾ ਖਾ ਲਾਂ। ਹੁਣ ਵਧੀਆ ਆਰਾਮ ਦੀ ਰੋਟੀ ਖਾਂਦਾ।
ਅੱਛਾ, ਕਿੰਨੇ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਬੀਪੀ ਤੋਂ?
ਵੇਖੋ ਜੀ, ਮੈਨੂੰ ਘੱਟ ਤੋਂ ਘੱਟ ਮੈਂ ਇੱਕ ਜਿਹੜੀ ਪਹਿਲਾਂ ਦੋ ਸੀਸੀਆਂ ਲਈਆਂ ਸੀ, ਮੈਨੂੰ ਉਹਦੇ ਨਾਲ ਫਰਕ ਪੈ ਗਿਆ।